ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਹੜ੍ਹ ਆਏ ਹੋਏ ਨੇ, ਜਿੱਥੇ ਕਿ ਬਹੁਤ ਵੱਡੀ ਮੁਸ਼ਕਲ 'ਚ ਨੇ ਲੋਕ। ਉੱਥੇ ਜੋ ਲਗਾਤਾਰ ਬਰਸਾਤ ਹੋ ਰਹੀ ਹੈ, ਉਸ ਕਰਕੇ ਵੀ ਜੇ ਗੱਲ ਕਰ ਲਈਏ Amritsar ਵਿੱਚ ਵੀ ਕਾਫੀ ਸਾਰੀਆਂ ਬਿਲਡਿੰਗਾਂ ਜਿਹੜੀਆਂ ਕਿ ਉਹ ਡਿੱਗਣ ਦੀ ਕਗਾਰ 'ਤੇ ਨੇ ਅਤੇ ਕੁਝ ਬਿਲਡਿੰਗਾਂ ਜਿਹੜੀਆਂ ਨੇ ਉਹ ਡਿੱਗ ਵੀ ਰਹੀਆਂ ਨੇ। ਤਾਂ ਅੱਜ ਸਵੇਰੇ ਇੱਕ ਜਿਹੜੀ ਕਿ ਬਿਲਡਿੰਗ ਤੁਹਾਨੂੰ ਦਿਖਾ ਦਿੰਦੇ ਹਾਂ, ਗਲੀ ਭਾਟਰਿਆਂ ਅੰਦਰੂਨ ਹਾਲ ਗੇਟ ਬਿਜਲੀ ਚੌਂਕ ਦੇ ਵਿੱਚ ਇੱਕ ਜਿਹੜੀ ਹੈ ਇਹ ਬਿਲਡਿੰਗ ਹੈ, ਇਸ ਦੀ ਛੱਤ ਜਿਹੜੀ ਕਿ ਉਹ ਡਿੱਗ ਪਈ ਹੈ, ਜਿੱਥੇ ਕਿ ਇੱਕ ਔਰਤ ਦੀ ਮੌਤ ਹੋ ਗਈ ਹੈ। ਔਰ ਦੱਸਿਆ ਜਾ ਰਿਹਾ ਹੈ ਜੁਆਇੰਟ ਫੈਮਿਲੀ ਰਹਿੰਦੀ ਸੀ ਇੱਥੇ, ਬਹੁਤ ਸਾਰੇ ਲੋਕ ਸੀ ਇੱਥੇ ਜਦੋਂ ਇਹ ਹਾਦਸਾ ਵਾਪਰਿਆ, ਕਿਉਂਕਿ ਜੇ ਗੱਲ ਕਰ ਲਈਏ ਬੀਤੇ ਦਿਨਾਂ ਦੀ ਕਾਫੀ ਜ਼ਿਆਦਾ ਬਰਸਾਤ ਹੋ ਰਹੀ ਹੈ, ਜਿਸ ਕਰਕੇ ਬਹੁਤ ਸਾਰੇ ਜਿਹੜੇ ਕਿ ਐਸੇ ਘਰ ਨੇ, ਐਸੀਆਂ ਬਿਲਡਿੰਗਾਂ ਨੇ ਜਿਹੜੀਆਂ ਕਿ ਸੇਫ ਨਹੀਂ ਨੇ ਔਰ ਉਹ ਡਿੱਗ ਰਹੀਆਂ ਨੇ। ਜੇ ਗੱਲ ਕਰ ਲਈਏ ਇਸ ਘਰ ਦੀ ਤਾਂ ਘਰ ਦੀਆਂ ਜਿਹੜੀ ਛੱਤਾਂ ਸੀਗੀਆਂ ਉਹ ਬਾਲਿਆਂ ਦੇ ਸੀ ਔਰ ਅੱਜ ਸਵੇਰੇ ਜਿਹੜੀ ਕਿ ਇਹਨਾਂ ਦੀ ਘਰ ਦੀ ਛੱਤ ਹੈ ਉਹ ਡਿੱਗ ਪਈ ਹੈ। ਇੱਕ ਪਾਸੇ ਜੇ ਗੱਲ ਕਰੀਏ ਤਾਂ ਇੱਕ ਔਰਤ ਦੀ ਇੱਥੇ ਉਹ ਮੌਤ ਹੋ ਗਈ ਹੈ, ਦਰਦਨਾਕ ਹਾਦਸਾ ਵਾਪਰਿਆ। ਔਰ ਦੂਜੇ ਪਾਸੇ ਇੱਕ ਹੋਰ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਸੀ ਜਿਹੜੇ ਕਿ ਇਸ ਹਾਦਸੇ ਦਾ ਸ਼ਿਕਾਰ ਹੋਣ ਤੋਂ ਬਚ ਗਏ ਸੀ ਔਰ ਸਵੇਰੇ ਜਿਹੜਾ ਕਿ ਰੈਸਕਿਊ ਟੀਮ ਵੀ ਪਹੁੰਚੀ ਸੀ ਇੱਥੇ, ਉਹਨਾਂ ਵੱਲੋਂ ਕੁਝ ਲੋਕਾਂ ਨੂੰ ਬਾਹਰ ਵੀ ਕੱਢਿਆ ਗਿਆ ਸੀ। ਭਾਜੀ, ਕੀ ਨਾਮ ਹੈ ਤੁਹਾਡਾ?
ਅੰਸ਼। ਅੰਸ਼।
ਅੰਸ਼, ਕੀ ਹੋਇਆ ਇੱਥੇ?
ਇੱਥੇ ਸਾਰਾ ਡਿੱਗ ਗਿਆ ਸੀ ਮਲਬਾ, ਕੱਚੇ ਹੈਗੇ ਛੱਤ ਸਾਰੀ।
ਕਿੰਨਾ ਕੁ ਪੁਰਾਣਾ ਮਕਾਨ ਹੈਗਾ?
ਕਿੰਨਾ ਕੁ ਪੁਰਾਣਾ ਹੈ?
ਭਾਜੀ, ਮਕਾਨ ਕਿੰਨਾ ਕੁ ਪੁਰਾਣਾ?
40 ਤੋਂ 50 ਸਾਲ।
ਤੇ ਜਿਨ੍ਹਾਂ ਦੀ ਡੈਥ ਹੋਈ ਤੁਹਾਡੇ ਕੀ ਲੱਗਦੇ ਸੀਗੇ?
ਇਹ ਭੂਆ ਲੱਗਦੇ ਨੇ।
ਤੇ ਇਹ ਹੋਇਆ ਕੀ ਹਾਦਸਾ, ਕਿੰਨੇ ਵਜੇ ਹੋਇਆ ਸੀ?
ਇਹ ਰਾਤ ਸੁੱਤੇ ਹੋਏ ਸੀ, ਸਵੇਰੇ ਰਾਤ ਦੀ ਬਰਸਾਤ ਹੋ ਰਹੀ ਸੀ, ਸਵੇਰੇ ਯਕਦਮ ਹੀ ਛੱਤ ਡਿੱਗ ਗਈ ਉੱਪਰੋਂ। ਹਾਂਜੀ, ਸਾਰੇ ਥੱਲੇ ਦੱਬੇ ਗਏ।
ਕਿੰਨੇ ਕੁ ਬੰਦੇ ਥੱਲੇ ਦੱਬੇ ਗਏ ਸੀ ਜੀ? ਕਿੰਨੇ ਕੁ ਲੋਕ ਰਹਿੰਦੇ ਸੀ ਇੱਥੇ ਮਕਾਨ 'ਚ?
ਮਕਾਨ 'ਚ ਤਿੰਨ ਫੈਮਲੀਆਂ ਰਹਿੰਦੀਆਂ।
ਤਿੰਨ ਫੈਮਲੀਆਂ ਰਹਿੰਦੀਆਂ, ਯਾਨੀ ਕਿ 15 ਕੁ ਲੋਕ ਹੋ ਗਏ। ਹਾਂਜੀ, ਜਿਹਦੇ ਵਿੱਚ 10 ਕੁ ਲੋਕ ਸੀ ਜੋ ਕਿ ਰੈਸਕਿਊ ਕਰਕੇ ਕੱਢੇ ਹੋਏ, ਇੱਕ ਜਿਹੜੇ ਭੂਆ ਸੀ ਸਾਡੇ, ਉਹਦੀ ਡੈਥ ਹੋ ਗਈ।
10 ਕੁ ਲੋਕ ਦੱਬੇ ਗਏ ਸੀ ਮਲਬੇ ਹੇਠਾਂ?
ਉਹਦੇ ਪੰਜ ਕੁ, ਕਿਉਂਕਿ ਪੰਜ ਜਿਹੜੇ ਬਾਕੀ ਸੀ ਉਹ ਪਰਲੀ ਸਾਈਡ 'ਤੇ ਸੀ। ਹਾਂਜੀ।
ਤੇ ਮੌਤ ਹੋ ਗਈ ਇੱਕ ਔਰਤ ਦੀ, ਤੁਹਾਡੇ ਭੂਆ ਸੀਗੇ ਉਹ?
ਹਾਂਜੀ।
ਕਿੰਨੀ ਕੁ ਉਮਰ ਹੋਏਗੀ ਉਹਨਾਂ ਦੀ?
65।
ਤੇ ਫਿਰ ਜਦੋਂ ਇਹ ਹਾਦਸਾ ਹੋਇਆ ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਤਾਈਂ ਜਾਂ ਤੁਸੀਂ ਫਾਇਰ ਬ੍ਰਿਗੇਡ ਤਾਈਂ ਫੋਨ ਕੀਤੇ ਹੋਣਗੇ ਫਟਾਫਟ?
ਹਾਂਜੀ।
ਤੇ ਟਾਈਮ ਨਾਲ ਆ ਗਏ ਸੀ ਫਿਰ?
ਹਾਂਜੀ, ਆ ਗਏ ਸੀ, ਫਾਇਰ ਬ੍ਰਿਗੇਡ ਵਾਲੇ ਆਏ ਸੀ।
ਕੀ ਕਹਿਣਾ ਜੀ ਤੁਹਾਡਾ, ਕਿਉਂਕਿ ਜਦੋਂ ਜੀ ਦੀ ਮੌਤ ਹੁੰਦੀ ਕਿਸੇ ਦੀ, ਬਹੁਤ ਦਰਦਨਾਕ ਹਾਦਸਾ ਹੈ ਔਰ ਇੱਕ ਜੀ ਦੀ ਮੌਤ ਹੋ ਗਈ, ਤੁਹਾਡੇ ਕੌਣ ਲੱਗਦੇ ਸੀ?
ਭੂਆ ਜੀ ਲੱਗਦੇ ਸੀ। ਹਾਂਜੀ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਆ ਪ੍ਰਵੀਨ ਕੁਮਾਰੀ। ਹਾਂਜੀ।
ਤੇ ਕੀ ਕਹੋਗੇ ਜੋ ਕੁਦਰਤ ਦਾ ਕਹਿਰ ਬਣ ਕੇ ਇੱਥੇ ਵਾਪਰ ਰਿਹਾ ਹੈ, ਕਿਉਂਕਿ ਇੱਕ ਪਾਸੇ ਹੜ੍ਹ ਆਏ ਹੋਏ ਨੇ, ਦੂਜੇ ਪਾਸੇ ਜੋ ਬਰਸਾਤਾਂ ਹੋ ਰਹੀਆਂ, ਉਸ ਕਰਕੇ ਕਾਫੀ ਸਾਰੇ ਮਕਾਨ ਡਿੱਗ ਰਹੇ ਨੇ।
ਹਾਂਜੀ, ਪ੍ਰਸ਼ਾਸਨ ਦਾ ਇਹੀ ਹੈ ਕਿ ਮਤਲਬ ਸਾਡੀ ਸੁਣਵਾਈ ਹੋਏ ਇੱਥੇ ਸਾਰੇ, ਮਤਲਬ ਕੋਈ ਵੀ ਹੈਲਪ ਕੀਤੀ ਜਾਵੇ, ਜੋ ਵੀ ਹੈਲਪ ਤੋਂ ਵੱਧ ਤੋਂ ਵੱਧ ਹੋ ਸਕਦਾ, ਜੋ ਵੀ ਹੈ ਥੋੜ੍ਹਾ ਬਹੁਤਾ ਕਲੇਮ ਜੋ ਵੀ ਕੀਤਾ ਜਾਵੇ ਸਾਨੂੰ, ਕਿਉਂਕਿ ਸਾਰੀਆਂ ਫੈਮਲੀਆਂ ਜੋਬ ਕਰਦੀਆਂ, ਕੋਈ ਵੀ ਬਿਜ਼ਨਸ ਨਹੀਂ ਹੈ ਕਿਸੇ ਦਾ।
ਦਿਹਾੜੀਦਾਰ ਬੰਦੇ ਆ।
ਹਾਂਜੀ।
ਤੇ ਕਿੰਨਾ ਕੁ ਔਖਾ ਸੀਗਾ ਜਦੋਂ ਇੱਥੇ ਮਲਬੇ ਵਿੱਚ ਕਾਫੀ ਜਣੇ ਕਹਿੰਦੇ ਦੱਬ ਗਏ ਸੀਗੇ, ਫਿਰ ਰੈਸਕਿਊ ਕਿਸ ਤਰ੍ਹਾਂ ਕੀਤਾ ਟੀਮ ਨੇ?
ਫਾਇਰ ਬ੍ਰਿਗੇਡ।
ਟੀਮ ਨੇ 4-5 ਜਣੇ ਦੇ ਸਾਡੇ ਘਰ ਦੇ ਹੀ ਸੀਗੇ ਜਿਨ੍ਹਾਂ ਨੇ ਕੱਢਿਆ, ਆਪਣੇ ਆਪ ਨੂੰ ਬਚਾਇਆ ਅਤੇ ਰੈਸਕਿਊ ਕਰਕੇ ਨਿਕਲੇ ਆ। ਫਿਰ ਉਸ ਤੋਂ ਬਾਅਦ ਇੱਕ ਦੋ ਤਿੰਨ ਜਣੇ ਉਹਨਾਂ ਨੇ ਰੈਸਕਿਊ ਟੀਮ ਆਈ ਹੈ, ਉਹਨਾਂ ਨੇ ਨਿਕਾਲਿਆ ਉਹਨਾਂ ਨੂੰ।
ਬਾਕੀ ਦੋ ਤਿੰਨ ਮੈਂਬਰ ਉਹਨਾਂ
ਇਹ ਛੱਤ 'ਤੇ ਸੋ ਰਹੇ ਸੀ ਉੱਪਰ ਜਾਂ ਥੱਲੇ ਸੀਗੇ?
ਇਹ ਸਭ ਤੋਂ ਨੀਚੇ ਸੀਗੇ, basement, ground floor.
basement Ground floor ਤੇ ਸੋ ਰਹੇ ਸੀਗੇ ਤੇ ਨੀਚੇ ਹੀ ਦੱਬ ਗਏ ਜਦੋਂ ਸਵੇਰੇ ਬਰਸਾਤ ਕਰਕੇ ਡਿੱਗੀ ਬਿਲਡਿੰਗ।
ਹਾਂਜੀ। ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹੈ ਬਿਲਡਿੰਗ ਹੈ ਉਹ ਕਾਫੀ ਜ਼ਿਆਦਾ ਪੁਰਾਣੀ ਹੈ ਔਰ ਜੋ ਹਾਲਾਤ ਤੁਸੀਂ ਦੇਖ ਸਕਦੇ ਹੋ, ਹਾਲਾਤ ਆਪਣੇ ਆਪ ਹੀ ਬਿਆਨ ਕਰ ਰਹੇ ਨੇ। ਸਾਰਾ ਜਿਹੜਾ ਮਲਬਾ ਹੈ ਉਹ ਹੇਠਾਂ ਡਿੱਗਾ ਜਦੋਂ, ਤਾਂ ਜਦੋਂ ਲੋਕ ਸੋ ਰਹੇ ਸੀਗੇ, ਇਸ ਘਰ ਦੇ ਪਰਿਵਾਰ ਦੇ ਜੀ, ਦੱਸਿਆ ਜਾ ਰਿਹਾ 5 ਤੋਂ 6 ਜੀ ਜਿਹੜੇ ਕਿ ਇਸ ਮਲਬੇ ਵਿੱਚ ਦੱਬ ਗਏ, ਜਿਨ੍ਹਾਂ ਵਿੱਚੋਂ ਇੱਕ ਦੀ ਜੀ ਦੀ ਜਿਹੜੀ ਉਹ ਮੌਤ ਹੋ ਗਈ ਤੇ ਬਾਕੀ ਜਿਹੜੇ ਨੇ ਉਹ ਮਲਬੇ ਵਿੱਚੋਂ ਕੱਢੇ ਗਏ ਨੇ। ਬਹੁਤ ਦਰਦਨਾਕ ਹਾਦਸਾ ਵਾਪਰਿਆ, ਕਿਉਂਕਿ ਜੇ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਮਜੀਠ ਮੰਡੀ ਵਿੱਚ ਵੀ ਇਸ ਤਰ੍ਹਾਂ ਹੀ 3-4 ਜਿਹੜੇ ਮਕਾਨ ਸੀ ਕਿ ਉਹ ਡਿੱਗ ਪਏ ਸੀਗੇ। ਤਾਂ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਜਾ ਰਹੀ ਹੈ, ਪਰਿਵਾਰ ਦੀ ਮਦਦ ਕੀਤੀ ਜਾਵੇ, ਇਮਦਾਦ ਕੀਤੀ ਜਾਵੇ, ਕਿਉਂਕਿ ਜੋ ਹਾਲਾਤ ਨੇ ਉਹ ਤੁਸੀਂ ਦੇਖ ਸਕਦੇ ਹੋ। ਜੇਕਰ ਪਰਿਵਾਰ ਪਾਸ ਪੈਸੇ ਹੁੰਦੇ ਤਾਂ ਸ਼ਾਇਦ ਇਹ ਹਾਲਾਤ ਨਾ ਹੁੰਦੇ ਔਰ ਪੱਕੀਆਂ ਛੱਤਾਂ ਜਿਹੜੀਆਂ ਕਿ ਜ਼ਰੂਰ ਬਣਾਈਆਂ ਜਾਂਦੀਆਂ, ਪਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜੋ ਮਕਾਨ ਹੈ ਉਹ ਖਸਤਾ ਹਾਲਤ ਵਿੱਚ ਹੈ। ਦੂਜੇ ਪਾਸੇ ਨਗਰ ਨਿਗਮ ਦਾ ਵੀ ਇਹ ਫਰਜ਼ ਬਣਦਾ ਹੈ, ਕਿਉਂਕਿ ਹਰ ਸਾਲ ਨਗਰ ਨਿਗਮ ਉਹਨਾਂ ਬਿਲਡਿੰਗਾਂ ਦੀ ਜਿਹੜੀ ਕਿ ਉਹ ਬਿਲਕੁਲ ਉਹਨਾਂ ਨੂੰ ਨੋਟਿਸ ਭੇਜਦਾ ਹੈ ਜਿਹੜੀਆਂ ਬਿਲਡਿੰਗਾਂ ਜਿਹੜੀਆਂ ਨੇ ਉਹ ਡਿੱਗਣ ਦੀ ਕਗਾਰ 'ਤੇ ਨੇ, ਕਿਉਂਕਿ ਜਦੋਂ ਬਰਸਾਤ ਹੁੰਦੀ ਹੈ ਤਾਂ ਬਹੁਤ ਸਾਰੇ ਜਿਹੜੇ ਪੁਰਾਣੇ ਮਕਾਨ ਨੇ ਉਹ ਜਿਹੜੇ ਨੇ ਉਹ ਡਿੱਗਣ ਦੀ ਕਗਾਰ 'ਤੇ ਪਹੁੰਚ ਜਾਂਦੇ ਨੇ। ਇਸ ਕਰਕੇ ਕੋਈ ਵੀ ਆਉਣ ਵਾਲੇ ਸਮੇਂ ਅੰਦਰ ਜਾਨੀ ਨੁਕਸਾਨ ਨਾ ਹੋਵੇ, ਇਸ ਲਈ ਨਗਰ ਨਿਗਮ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਨਿਭਾਉਣੀ ਚਾਹੀਦੀ ਹੈ। ਜਿਹੜੇ ਵੀ ਅਨਸੇਫ ਬਿਲਡਿੰਗਸ ਨੇ ਉਹਨਾਂ ਨੂੰ ਨੋਟਿਸ ਕੀਤਾ ਜਾਵੇ ਜਾਰੀ, ਤਾਂ ਜੋ ਜਿਹੜੀਆਂ ਉਹ ਬਿਲਡਿੰਗਾਂ ਲੋਕ ਆਪ ਹੀ ਜਿਹੜੇ ਕਿ ਉਹ ਹਿੱਸਾ ਜਿਹੜਾ ਢਹਾ ਲੈਣ ਜਾਂ ਕਾਰਪੋਰੇਸ਼ਨ ਜਿਹੜੀ ਕਿ ਉਹ ਢਹਾਉਂਦੀ ਹੁੰਦੀ ਹੈ, ਕਿਉਂਕਿ ਜਿਹੜੀ ਜ਼ਿੰਦਗੀ ਹੈ ਉਹ ਦੁਬਾਰਾ ਵਾਪਸ ਮੁੜ ਕੇ ਨਹੀਂ ਆਉਂਦੀ। ਇਸ ਕਰਕੇ ਨਗਰ ਨਿਗਮ ਦਾ ਇਹ ਫਰਜ਼ ਬਣਦਾ ਹੈ, ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਬਹੁਤ ਕੀਮਤੀ ਹੈ ਅਤੇ ਉਹਨਾਂ ਜ਼ਿੰਦਗੀ ਨੂੰ ਬਚਾਉਣ ਵਾਸਤੇ ਜੋ ਵੀ ਬਣ ਸਕਦਾ ਉਹ ਜ਼ਰੂਰ ਕੀਤਾ ਜਾਣਾ ਚਾਹੀਦਾ, ਪਰ ਸਮਾਂ ਰਹਿੰਦਿਆਂ ਕੀਤਾ ਜਾਣਾ ਚਾਹੀਦਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.
ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਹੜ੍ਹ ਆਏ ਹੋਏ ਨੇ, ਜਿੱਥੇ ਕਿ ਬਹੁਤ ਵੱਡੀ ਮੁਸ਼ਕਲ 'ਚ ਨੇ ਲੋਕ। ਉੱਥੇ ਜੋ ਲਗਾਤਾਰ ਬਰਸਾਤ ਹੋ ਰਹੀ ਹੈ, ਉਸ ਕਰਕੇ ਵੀ ਜੇ ਗੱਲ ਕਰ ਲਈਏ Amritsar ਵਿੱਚ ਵੀ ਕਾਫੀ ਸਾਰੀਆਂ ਬਿਲਡਿੰਗਾਂ ਜਿਹੜੀਆਂ ਕਿ ਉਹ ਡਿੱਗਣ ਦੀ ਕਗਾਰ 'ਤੇ ਨੇ ਅਤੇ ਕੁਝ ਬਿਲਡਿੰਗਾਂ ਜਿਹੜੀਆਂ ਨੇ ਉਹ ਡਿੱਗ ਵੀ ਰਹੀਆਂ ਨੇ। ਤਾਂ ਅੱਜ ਸਵੇਰੇ ਇੱਕ ਜਿਹੜੀ ਕਿ ਬਿਲਡਿੰਗ ਤੁਹਾਨੂੰ ਦਿਖਾ ਦਿੰਦੇ ਹਾਂ, ਗਲੀ ਭਾਟਰਿਆਂ ਅੰਦਰੂਨ ਹਾਲ ਗੇਟ ਬਿਜਲੀ ਚੌਂਕ ਦੇ ਵਿੱਚ ਇੱਕ ਜਿਹੜੀ ਹੈ ਇਹ ਬਿਲਡਿੰਗ ਹੈ, ਇਸ ਦੀ ਛੱਤ ਜਿਹੜੀ ਕਿ ਉਹ ਡਿੱਗ ਪਈ ਹੈ, ਜਿੱਥੇ ਕਿ ਇੱਕ ਔਰਤ ਦੀ ਮੌਤ ਹੋ ਗਈ ਹੈ। ਔਰ ਦੱਸਿਆ ਜਾ ਰਿਹਾ ਹੈ ਜੁਆਇੰਟ ਫੈਮਿਲੀ ਰਹਿੰਦੀ ਸੀ ਇੱਥੇ, ਬਹੁਤ ਸਾਰੇ ਲੋਕ ਸੀ ਇੱਥੇ ਜਦੋਂ ਇਹ ਹਾਦਸਾ ਵਾਪਰਿਆ, ਕਿਉਂਕਿ ਜੇ ਗੱਲ ਕਰ ਲਈਏ ਬੀਤੇ ਦਿਨਾਂ ਦੀ ਕਾਫੀ ਜ਼ਿਆਦਾ ਬਰਸਾਤ ਹੋ ਰਹੀ ਹੈ, ਜਿਸ ਕਰਕੇ ਬਹੁਤ ਸਾਰੇ ਜਿਹੜੇ ਕਿ ਐਸੇ ਘਰ ਨੇ, ਐਸੀਆਂ ਬਿਲਡਿੰਗਾਂ ਨੇ ਜਿਹੜੀਆਂ ਕਿ ਸੇਫ ਨਹੀਂ ਨੇ ਔਰ ਉਹ ਡਿੱਗ ਰਹੀਆਂ ਨੇ। ਜੇ ਗੱਲ ਕਰ ਲਈਏ ਇਸ ਘਰ ਦੀ ਤਾਂ ਘਰ ਦੀਆਂ ਜਿਹੜੀ ਛੱਤਾਂ ਸੀਗੀਆਂ ਉਹ ਬਾਲਿਆਂ ਦੀ ਸੀ ਔਰ ਅੱਜ ਸਵੇਰੇ ਜਿਹੜੀ ਕਿ ਇਹਨਾਂ ਦੀ ਘਰ ਦੀ ਛੱਤ ਹੈ ਉਹ ਡਿੱਗ ਪਈ ਹੈ। ਇੱਕ ਪਾਸੇ ਜੇ ਗੱਲ ਕਰੀਏ ਤਾਂ ਇੱਕ ਔਰਤ ਦੀ ਇੱਥੇ ਉਹ ਮੌਤ ਹੋ ਗਈ ਹੈ, ਦਰਦਨਾਕ ਹਾਦਸਾ ਵਾਪਰਿਆ। ਔਰ ਦੂਜੇ ਪਾਸੇ ਇੱਕ ਹੋਰ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਸੀ ਜਿਹੜੇ ਕਿ ਇਸ ਹਾਦਸੇ ਦਾ ਸ਼ਿਕਾਰ ਹੋਣ ਤੋਂ ਬਚ ਗਏ ਸੀ ਔਰ ਸਵੇਰੇ ਜਿਹੜਾ ਕਿ ਰੈਸਕਿਊ ਟੀਮ ਵੀ ਪਹੁੰਚੀ ਸੀ ਇੱਥੇ, ਉਹਨਾਂ ਵੱਲੋਂ ਕੁਝ ਲੋਕਾਂ ਨੂੰ ਬਾਹਰ ਵੀ ਕੱਢਿਆ ਗਿਆ ਸੀ। ਭਾਜੀ, ਕੀ ਨਾਮ ਹੈ ਤੁਹਾਡਾ?
ਅੰਸ਼। ਅੰਸ਼।
ਅੰਸ਼, ਕੀ ਹੋਇਆ ਇੱਥੇ?
ਇੱਥੇ ਸਾਰਾ ਡਿੱਗ ਗਿਆ ਸੀ ਮਲਬਾ, ਕੱਚੇ ਹੈਗੇ ਛੱਤ ਸਾਰੀ।
ਕਿੰਨਾ ਕੁ ਪੁਰਾਣਾ ਮਕਾਨ ਹੈਗਾ?
ਕਿੰਨਾ ਕੁ ਪੁਰਾਣਾ ਹੈ?
ਭਾਜੀ, ਮਕਾਨ ਕਿੰਨਾ ਕੁ ਪੁਰਾਣਾ?
40 ਤੋਂ 50 ਸਾਲ।
ਤੇ ਜਿਨ੍ਹਾਂ ਦੀ ਡੈਥ ਹੋਈ ਤੁਹਾਡੇ ਕੀ ਲੱਗਦੇ ਸੀਗੇ?
ਇਹ ਭੂਆ ਲੱਗਦੇ ਨੇ।
ਤੇ ਇਹ ਹੋਇਆ ਕੀ ਹਾਦਸਾ, ਕਿੰਨੇ ਵਜੇ ਹੋਇਆ ਸੀ?
ਇਹ ਰਾਤ ਸੁੱਤੇ ਹੋਏ ਸੀ, ਸਵੇਰੇ ਰਾਤ ਦੀ ਬਰਸਾਤ ਹੋ ਰਹੀ ਸੀ, ਸਵੇਰੇ ਯਕਦਮ ਹੀ ਛੱਤ ਡਿੱਗ ਗਈ ਉੱਪਰੋਂ। ਹਾਂਜੀ, ਸਾਰੇ ਥੱਲੇ ਦੱਬੇ ਗਏ।
ਕਿੰਨੇ ਕੁ ਬੰਦੇ ਥੱਲੇ ਦੱਬੇ ਗਏ ਸੀ ਜੀ? ਕਿੰਨੇ ਕੁ ਲੋਕ ਰਹਿੰਦੇ ਸੀ ਇੱਥੇ ਮਕਾਨ 'ਚ?
ਮਕਾਨ 'ਚ ਤਿੰਨ ਫੈਮਲੀਆਂ ਰਹਿੰਦੀਆਂ।
ਤਿੰਨ ਫੈਮਲੀਆਂ ਰਹਿੰਦੀਆਂ, ਯਾਨੀ ਕਿ 15 ਕੁ ਲੋਕ ਹੋ ਗਏ। ਹਾਂਜੀ, ਜਿਹਦੇ ਵਿੱਚ 10 ਕੁ ਲੋਕ ਸੀ ਜੋ ਕਿ ਰੈਸਕਿਊ ਕਰਕੇ ਕੱਢੇ ਹੋਏ, ਇੱਕ ਜਿਹੜੇ ਭੂਆ ਸੀ ਸਾਡੇ, ਉਹਦੀ ਡੈਥ ਹੋ ਗਈ।
10 ਕੁ ਲੋਕ ਦੱਬੇ ਗਏ ਸੀ ਮਲਬੇ ਹੇਠਾਂ?
ਉਹਦੇ ਪੰਜ ਕੁ, ਕਿਉਂਕਿ ਪੰਜ ਜਿਹੜੇ ਬਾਕੀ ਸੀ ਉਹ ਪਰਲੀ ਸਾਈਡ 'ਤੇ ਸੀ। ਹਾਂਜੀ।
ਤੇ ਮੌਤ ਹੋ ਗਈ ਇੱਕ ਔਰਤ ਦੀ, ਤੁਹਾਡੇ ਭੂਆ ਸੀਗੇ ਉਹ?
ਹਾਂਜੀ।
ਕਿੰਨੀ ਕੁ ਉਮਰ ਹੋਏਗੀ ਉਹਨਾਂ ਦੀ?
65।
ਤੇ ਫਿਰ ਜਦੋਂ ਇਹ ਹਾਦਸਾ ਹੋਇਆ ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਤਾਈਂ ਜਾਂ ਤੁਸੀਂ ਫਾਇਰ ਬ੍ਰਿਗੇਡ ਤਾਈਂ ਫੋਨ ਕੀਤੇ ਹੋਣਗੇ ਫਟਾਫਟ?
ਹਾਂਜੀ।
ਤੇ ਟਾਈਮ ਨਾਲ ਆ ਗਏ ਸੀ ਫਿਰ?
ਹਾਂਜੀ, ਆ ਗਏ ਸੀ, ਫਾਇਰ ਬ੍ਰਿਗੇਡ ਵਾਲੇ ਆਏ ਸੀ।
ਕੀ ਕਹਿਣਾ ਜੀ ਤੁਹਾਡਾ, ਕਿਉਂਕਿ ਜਦੋਂ ਜੀ ਦੀ ਮੌਤ ਹੁੰਦੀ ਕਿਸੇ ਦੀ, ਬਹੁਤ ਦਰਦਨਾਕ ਹਾਦਸਾ ਹੈ ਔਰ ਇੱਕ ਜੀ ਦੀ ਮੌਤ ਹੋ ਗਈ, ਤੁਹਾਡੇ ਕੌਣ ਲੱਗਦੇ ਸੀ?
ਭੂਆ ਜੀ ਲੱਗਦੇ ਸੀ। ਹਾਂਜੀ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਆ ਪ੍ਰਵੀਨ ਕੁਮਾਰੀ। ਹਾਂਜੀ।
ਤੇ ਕੀ ਕਹੋਗੇ ਜੋ ਕੁਦਰਤ ਦਾ ਕਹਿਰ ਬਣ ਕੇ ਇੱਥੇ ਵਾਪਰ ਰਿਹਾ ਹੈ, ਕਿਉਂਕਿ ਇੱਕ ਪਾਸੇ ਹੜ੍ਹ ਆਏ ਹੋਏ ਨੇ, ਦੂਜੇ ਪਾਸੇ ਜੋ ਬਰਸਾਤਾਂ ਹੋ ਰਹੀਆਂ, ਉਸ ਕਰਕੇ ਕਾਫੀ ਸਾਰੇ ਮਕਾਨ ਡਿੱਗ ਰਹੇ ਨੇ।
ਹਾਂਜੀ, ਪ੍ਰਸ਼ਾਸਨ ਦਾ ਇਹੀ ਹੈ ਕਿ ਮਤਲਬ ਸਾਡੀ ਸੁਣਵਾਈ ਹੋਏ ਇੱਥੇ ਸਾਰੇ, ਮਤਲਬ ਕੋਈ ਵੀ ਹੈਲਪ ਕੀਤੀ ਜਾਵੇ, ਜੋ ਵੀ ਹੈਲਪ ਵੱਧ ਤੋਂ ਵੱਧ ਹੋ ਸਕਦਾ, ਜੋ ਵੀ ਹੈ ਥੋੜ੍ਹਾ ਬਹੁਤਾ ਕਲੇਮ ਜੋ ਵੀ ਕੀਤਾ ਜਾਵੇ ਸਾਨੂੰ, ਕਿਉਂਕਿ ਸਾਰੀਆਂ ਫੈਮਲੀਆਂ ਜੋਬ ਕਰਦੀਆਂ, ਕੋਈ ਵੀ ਬਿਜ਼ਨਸ ਨਹੀਂ ਹੈ ਕਿਸੇ ਦਾ।
ਦਿਹਾੜੀਦਾਰ ਬੰਦੇ ਆ।
ਹਾਂਜੀ।
ਤੇ ਕਿੰਨਾ ਕੁ ਔਖਾ ਸੀਗਾ ਜਦੋਂ ਇੱਥੇ ਮਲਬੇ ਵਿੱਚ ਕਾਫੀ ਜਣੇ ਕਹਿੰਦੇ ਦੱਬ ਗਏ ਸੀਗੇ, ਫਿਰ ਰੈਸਕਿਊ ਕਿਸ ਨੇ ਕੀਤਾ ਟੀਮ ਨੇ?
ਫਾਇਰ ਬ੍ਰਿਗੇਡ।
ਟੀਮ ਨੇ 4-5 ਜਣੇ ਦੇ ਸਾਡੇ ਘਰ ਦੇ ਹੀ ਸੀਗੇ ਜਿਨ੍ਹਾਂ ਨੇ ਕੱਢਿਆ, ਆਪਣੇ ਆਪ ਨੂੰ ਬਚਾਇਆ ਅਤੇ ਰੈਸਕਿਊ ਕਰਕੇ ਨਿਕਲੇ ਆ। ਫਿਰ ਉਸ ਤੋਂ ਬਾਅਦ ਇੱਕ ਦੋ ਤਿੰਨ ਜਣੇ ਉਹਨਾਂ ਨੇ ਰੈਸਕਿਊ ਟੀਮ ਆਈ ਹੈ, ਉਹਨਾਂ ਨੇ ਨਿਕਾਲਿਆ ਉਹਨਾਂ ਨੂੰ।
ਬਾਕੀ ਦੋ ਤਿੰਨ ਮੈਂਬਰ ਉਹਨਾਂ
ਇਹ ਛੱਤ 'ਤੇ ਸੋ ਰਹੇ ਸੀ ਉੱਪਰ ਜਾਂ ਥੱਲੇ ਸੀਗੇ?
ਇਹ ਸਭ ਤੋਂ ਨੀਚੇ ਸੀਗੇ, basement, ground floor.
basement Ground floor ਤੇ ਸੋ ਰਹੇ ਸੀਗੇ ਤੇ ਨੀਚੇ ਹੀ ਦੱਬ ਗਏ ਜਦੋਂ ਸਵੇਰੇ ਬਰਸਾਤ ਕਰਕੇ ਡਿੱਗੀ ਹੈ ਬਿਲਡਿੰਗ।
ਹਾਂਜੀ। ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹੈ ਬਿਲਡਿੰਗ ਹੈ ਉਹ ਕਾਫੀ ਜ਼ਿਆਦਾ ਪੁਰਾਣੀ ਹੈ ਔਰ ਜੋ ਹਾਲਾਤ ਤੁਸੀਂ ਦੇਖ ਸਕਦੇ ਹੋ, ਹਾਲਾਤ ਆਪਣੇ ਆਪ ਹੀ ਬਿਆਨ ਕਰ ਰਹੇ ਨੇ। ਸਾਰਾ ਜਿਹੜਾ ਮਲਬਾ ਹੈ ਉਹ ਹੇਠਾਂ ਡਿੱਗਾ ਜਦੋਂ, ਤਾਂ ਜਦੋਂ ਲੋਕ ਸੋ ਰਹੇ ਸੀਗੇ ਇਸ ਘਰ ਦੇ ਪਰਿਵਾਰ ਦੇ ਜੀ, ਦੱਸਿਆ ਜਾ ਰਿਹਾ 5 ਤੋਂ 6 ਜੀ ਜਿਹੜੇ ਕਿ ਇਸ ਮਲਬੇ ਵਿੱਚ ਦੱਬ ਗਏ, ਜਿਨ੍ਹਾਂ ਵਿੱਚੋਂ ਇੱਕ ਦੀ ਜੀ ਦੀ ਜਿਹੜੀ ਉਹ ਮੌਤ ਹੋ ਗਈ ਤੇ ਬਾਕੀ ਜਿਹੜੇ ਨੇ ਉਹ ਮਲਬੇ ਵਿੱਚੋਂ ਕੱਢੇ ਗਏ ਨੇ। ਬਹੁਤ ਦਰਦਨਾਕ ਹਾਦਸਾ ਵਾਪਰਿਆ, ਕਿਉਂਕਿ ਜੇ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਮਜੀਠ ਮੰਡੀ ਵਿੱਚ ਵੀ ਇਸ ਤਰ੍ਹਾਂ ਹੀ 3-4 ਜਿਹੜੇ ਮਕਾਨ ਸੀ ਕਿ ਉਹ ਡਿੱਗ ਪਏ ਸੀਗੇ। ਤਾਂ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਜਾ ਰਹੀ ਹੈ, ਪਰਿਵਾਰ ਦੀ ਮਦਦ ਕੀਤੀ ਜਾਵੇ, ਇਮਦਾਦ ਕੀਤੀ ਜਾਵੇ, ਕਿਉਂਕਿ ਜੋ ਹਾਲਾਤ ਨੇ ਉਹ ਤੁਸੀਂ ਦੇਖ ਸਕਦੇ ਹੋ। ਜੇਕਰ ਪਰਿਵਾਰ ਪਾਸ ਪੈਸੇ ਹੁੰਦੇ ਤਾਂ ਸ਼ਾਇਦ ਇਹ ਹਾਲਾਤ ਨਾ ਹੁੰਦੇ ਔਰ ਪੱਕੀਆਂ ਛੱਤਾਂ ਜਿਹੜੀਆਂ ਕਿ ਜ਼ਰੂਰ ਬਣਾਈਆਂ ਜਾਂਦੀਆਂ, ਪਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜੋ ਮਕਾਨ ਹੈ ਉਹ ਖਸਤਾ ਹਾਲਤ ਵਿੱਚ ਹੈ। ਦੂਜੇ ਪਾਸੇ ਨਗਰ ਨਿਗਮ ਦਾ ਵੀ ਇਹ ਫਰਜ਼ ਬਣਦਾ ਹੈ, ਕਿਉਂਕਿ ਹਰ ਸਾਲ ਨਗਰ ਨਿਗਮ ਉਹਨਾਂ ਬਿਲਡਿੰਗਾਂ ਦੀ ਜਿਹੜੀ ਕਿ ਉਹ ਬਿਲਕੁਲ ਉਹਨਾਂ ਨੂੰ ਨੋਟਿਸ ਭੇਜਦਾ ਹੈ ਜਿਹੜੀਆਂ ਬਿਲਡਿੰਗਾਂ ਜਿਹੜੀਆਂ ਨੇ ਉਹ ਡਿੱਗਣ ਦੀ ਕਗਾਰ 'ਤੇ ਨੇ, ਕਿਉਂਕਿ ਜਦੋਂ ਬਰਸਾਤ ਹੁੰਦੀ ਹੈ ਤਾਂ ਬਹੁਤ ਸਾਰੇ ਜਿਹੜੇ ਪੁਰਾਣੇ ਮਕਾਨ ਨੇ ਉਹ ਜਿਹੜੇ ਨੇ ਉਹ ਡਿੱਗਣ ਦੀ ਕਗਾਰ 'ਤੇ ਪਹੁੰਚ ਜਾਂਦੇ ਨੇ। ਇਸ ਕਰਕੇ ਕੋਈ ਵੀ ਆਉਣ ਵਾਲੇ ਸਮੇਂ ਅੰਦਰ ਜਾਨੀ ਨੁਕਸਾਨ ਨਾ ਹੋਵੇ, ਇਸ ਲਈ ਨਗਰ ਨਿਗਮ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਨਿਭਾਉਣੀ ਚਾਹੀਦੀ ਹੈ। ਜਿਹੜੇ ਵੀ ਅਨਸੇਫ ਬਿਲਡਿੰਗਸ ਨੇ ਉਹਨਾਂ ਨੂੰ ਨੋਟਿਸ ਕੀਤਾ ਜਾਵੇ ਜਾਰੀ, ਤਾਂ ਜੋ ਜਿਹੜੀਆਂ ਉਹ ਬਿਲਡਿੰਗਾਂ ਲੋਕ ਆਪ ਹੀ ਜਿਹੜੇ ਕਿ ਉਹ ਹਿੱਸਾ ਜਿਹੜਾ ਢਹਾ ਲੈਣ ਜਾਂ ਕਾਰਪੋਰੇਸ਼ਨ ਜਿਹੜੀ ਕਿ ਉਹ ਢਹਾਉਂਦੀ ਹੁੰਦੀ ਹੈ, ਕਿਉਂਕਿ ਜਿਹੜੀ ਜ਼ਿੰਦਗੀ ਹੈ ਉਹ ਦੁਬਾਰਾ ਵਾਪਸ ਮੁੜ ਕੇ ਨਹੀਂ ਆਉਂਦੀ। ਇਸ ਕਰਕੇ ਨਗਰ ਨਿਗਮ ਦਾ ਇਹ ਫਰਜ਼ ਬਣਦਾ ਹੈ, ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਬਹੁਤ ਕੀਮਤੀ ਹੈ ਅਤੇ ਉਹਨਾਂ ਜ਼ਿੰਦਗੀ ਨੂੰ ਬਚਾਉਣ ਵਾਸਤੇ ਜੋ ਵੀ ਬਣ ਸਕਦਾ ਉਹ ਜ਼ਰੂਰ ਕੀਤਾ ਜਾਣਾ ਚਾਹੀਦਾ, ਪਰ ਸਮਾਂ ਰਹਿੰਦਿਆਂ ਕੀਤਾ ਜਾਣਾ ਚਾਹੀਦਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.